Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ, ਪਿੱਛੇ ਜਿਹੇ ਜਦੋਂ ਅਮਰੀਕਾ ਨੇ ਕੈਨੇਡਾ ਦੇ ਉੱਤੇ ਟੈਰਿਫ ਲਾਏ ਤੇ ਮਾਮਲਾ ਚੱਲਿਆ, ਉਹਦੇ ਤੋਂ ਬਾਅਦ ਕੈਨੇਡੀਅਨ ਪ੍ਰੋਡਕਟ ਖਰੀਦਣ ਦਾ ਬਹੁਤ ਟ੍ਰੈਂਡ ਸੀ। ਕੈਨੇਡੀਅਨ ਪ੍ਰੋਡਕਟਸ ਦੇ ਨਾਂ ਥੱਲੇ ਬਾਹਰਲਾ ਸਮਾਨ ਵੇਚਿਆ ਜਾ ਰਿਹਾ, ਇੱਕ ਨਿਊਜ਼ ਏਜੰਸੀ ਨੇ ਰਿਪੋਰਟ ਕੀਤਾ ਹੈ। ਦੂਜਾ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਲੋਕ ਚਾਹੁੰਦੇ ਆ ਕਿ VOTING ਨੂੰ ਲਾਜ਼ਮੀ ਕਰ ਦਿੱਤਾ ਜਾਵੇ, ਜਿਹੜਾ ਵੋਟ ਪਾਉਣ ਨਹੀਂ ਜਾਂਦਾ ਉਹਨੂੰ ਜੁਰਮਾਨਾ ਹੋਵੇ। ਤੀਜਾ, ਟੋਰਾਂਟੋ ਦੇ ਵਿੱਚ ਆਵਾਜ਼ ਪ੍ਰਦੂਸ਼ਣ ਦਾ ਮਾਮਲਾ ਹੈ। ਘਰਾਂ ਦੇ ਨੇੜੇ ਜਿਹੜੀਆਂ ਬੱਸਾਂ ਖੜੀਆਂ ਲਗਾਤਾਰ ਉਹਨਾਂ ਦੇ ਹਾਰਨ ਵੱਜੀ ਜਾਂਦੇ ਆ ਤੇ ਬੰਦ ਵੀ ਨਹੀਂ ਹੁੰਦੇ ਥੋੜਾ ਚਿਰ। ਇਹ ਕੀ ਮਾਮਲਾ ਆ? ਤੇ ਕੈਨੇਡਾ ਦੇ ਵਿੱਚ ਬਜ਼ੁਰਗ ਆਪਣੇ ਘਰ ਨੂੰ ਡਾਊਨ ਸਾਈਜ਼ ਨਹੀਂ ਕਰ ਰਹੇ। ਉਹਨਾਂ ਦੇ ਡਾਊਨ ਸਾਈਜ਼ ਨਾ ਕਰਨ ਕਰਕੇ ਜਿਹੜੇ ਫਸਟ ਟਾਈਮ ਹੋਮ ਬਾਇਰ ਆ, ਉਹਨਾਂ ਦਾ ਮਾਰਕੀਟ 'ਚ ਐਂਟਰ ਹੋਣਾ ਔਖਾ ਹੋ ਰਿਹਾ। ਤੇ ਕੈਨੇਡਾ ਦੇ ਵਿੱਚ ਜਿੱਦਾਂ ਜਿੱਦਾਂ ਮੌਸਮ ਬਦਲ ਰਿਹਾ, ਕੁਦਰਤੀ ਆਫਤਾਂ ਜ਼ਿਆਦਾ ਆ ਰਹੀਆਂ ਤੇ ਉਹਦੇ ਨਾਲ ਨਾਲ ਘਰਾਂ ਦੀ ਇੰਸ਼ੋਰੈਂਸ ਬਹੁਤ ਜ਼ਿਆਦਾ ਵੱਧ ਰਹੀ ਹੈ ਤੇ ਇੰਸ਼ੋਰੈਂਸ ਹੋ ਨਹੀਂ ਰਹੀ। ਇਹ ਕੀ ਦਿੱਕਤ ਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੱਲਬਾਤ ਜਿਹੜੀ ਕੈਨੇਡੀਅਨ ਪ੍ਰੋਡਕਟਸ ਦੀ, ਬਾਏ ਕੈਨੇਡੀਅਨ ਮੂਵਮੈਂਟ ਇੱਕ ਚੱਲੀ ਸੀ ਔਰ ਬਹੁਤ ਜ਼ਿਆਦਾ ਪਪੂਲਰ ਹੋਈ ਹੈ। ਇਸ ਵੇਲੇ ਜਿਹੜੇ ਲੋਕ ਨੇ ਉਹ ਚਾਹੁੰਦੇ ਆ ਕਿ ਅਸੀਂ ਕੈਨੇਡਾ ਦੇ ਪ੍ਰੋਡਕਟ ਖਰੀਦੀਏ, ਆਪਣੇ ਲੋਕਲ ਬਿਜ਼ਨਸ ਨੂੰ support ਕਰੀਏ, ਜਿਹੜਾ ਕੈਨੇਡੀਅਨ ਮੇਡ ਫੂਡ ਆ ਉਹਨੂੰ ਖਰੀਦਿਆ ਜਾਵੇ। ਸਪੈਸ਼ਲੀ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਡੋਨਲਡ ਟਰੰਪ ਦੇ ਨਾਲ ਰਾਜਨੀਤੀ ਹੋਈ ਹੈ, ਕੈਨੇਡਾ ਵਾਲੇ ਚਾਹੁੰਦੇ ਆ ਕਿ ਅਸੀਂ ਅਮਰੀਕਾ, ਹਾਲਾਂਕਿ ਇਹਨਾਂ ਦੀ ਬਹੁਤ ਜ਼ਿਆਦਾ ਸਾਂਝ ਆ, ਵੱਡਾ ਵਪਾਰ ਦੇ ਵਿੱਚ ਸਾਰਾ ਕੁਝ ਹੈਗਾ, ਪਰ ਇਹਨਾਂ ਨੂੰ ਲੱਗਦਾ ਵੀ ਸਾਨੂੰ ਕਿਉਂਕਿ ਹੁਣ ਰੌਲਾ ਉਹਨਾਂ ਦੇ ਨਾਲ ਪਿਆ ਤੇ ਅਸੀਂ ਆਪਣੀ support ਕਰੀਏ ਆਪਣੀ ਜਿਹੜੀ ਕੈਨੇਡੀਅਨ ਪ੍ਰੋਡਕਟਸ ਨੂੰ। ਔਰ ਜਿੱਦਾਂ ਆਪਾਂ ਲਗਾਤਾਰ ਗੱਲਬਾਤ ਕਰ ਰਹੇ ਹਾਂ ਕਿ ਕੈਨੇਡਾ ਹੁਣ ਬਾਹਰਲੇ ਦੇਸ਼ਾਂ ਦੇ ਨਾਲ ਡੀਲ ਕਰਨ ਦੀ ਬਜਾਏ ਜਿਹੜੀ ਇੰਟਰ ਪ੍ਰੋਵਿੰਸ਼ੀਅਲ ਹੈਗੀਆਂ ਉਹ ਆਪਸ ਦੇ ਵਿੱਚ ਕਰ ਰਹੇ ਕਿ ਇੱਕ ਪ੍ਰੋਵਿੰਸ ਦੂਜੇ ਪ੍ਰੋਵਿੰਸ ਦੇ ਨਾਲ ਸਮਾਨ ਲੈ ਲੇ, ਵਰਕਰ ਇੱਧਰ ਉੱਧਰ ਸੌਖੇ ਜਾ ਸਕਣ। ਇਹਨਾਂ ਪਾਲਿਸੀ ਦੇ ਉੱਤੇ ਇਸ ਵੇਲੇ ਕੰਮ ਹੋ ਰਿਹਾ। ਪਰ ਹੁਣ ਹੋ ਕੀ ਰਿਹਾ ਇਸ ਮਾਮਲੇ ਦੇ ਵਿੱਚ, ਜਾਂ ਜਿਹੜੇ ਬਹੁਤ ਸਾਡੇ ਗਰੋਸਰੀ ਸਟੋਰ ਨੇ, ਸੋਬੇਸ ਆ, ਲੋਬਲਾਜ਼ ਆ, ਮੈਟਰੋ ਆ, ਉਹ ਐਡ ਵੀ ਰਨ ਕਰ ਰਿਹਾ। ਤੁਸੀਂ ਸਟੋਰ ਦੇ ਵਿੱਚ ਜਾਓ, ਉਹ ਬਾਰ-ਬਾਰ ਬੋਲਦੇ ਆ, ਐਡਾਂ ਚੱਲਦੀਆਂ ਜਾਂ ਆਪਾਂ ਦੇਖਦੇ ਆ ਵੀ ਭਾਈ ਜਿਹੜੇ ਕੈਨੇਡੀਅਨ ਚੀਜ਼ਾਂ ਆ ਉਹਨਾਂ ਨੂੰ ਖਰੀਦੋ ਤੇ ਮੈਪਲ ਲੀਫ ਆਪਣਾ ਜਿਹੜਾ ਸਿੰਬਲ ਆ, ਜਿਹੜਾ ਮਾਣ ਆ, ਉਹ ਪ੍ਰੋਡਕਟ ਦੇ ਉੱਤੇ ਲੱਗਿਆ ਹੁੰਦਾ ਤੇ ਆਮ ਤੌਰ ਦੇ ਉੱਤੇ ਆਪਾਂ ਮੰਨ ਲੈਂਦੇ ਵੀ ਇਹ ਕੈਨੇਡੀਅਨ ਪ੍ਰੋਡਕਟ ਆ। ਹੁਣ ਰੌਲਾ ਕਿੱਥੇ ਪੈ ਰਿਹਾ? ਲੋਕ ਇਹ ਦੇਖ ਰਹੇ ਆ ਕਿ ਲੇਬਲ ਮਿਸਮੈਚ ਕਰ ਰਹੇ ਆ। ਸਟੋਰ ਦੇ ਸਾਈਨ ਦੇ ਉੱਤੇ ਲਿਖਿਆ ਹੈ product of Canada, Canada the product, ਪਰ ਪੈਕਿੰਗ ਕਹਿੰਦੀ ਆ ਕਿ ਇਹ ਪੈਕ ਹੋਇਆ ਜਾਂ ਅਮਰੀਕਾ ਦੇ ਵਿੱਚ ਤੇ ਜਾਂ ਮੈਕਸੀਕੋ ਦੇ ਵਿੱਚ। ਮਤਲਬ ਇਹ ਆ ਕਿਉਂਕਿ ਲੋਕ ਲੋਕਲ ਚੀਜ਼ ਖਰੀਦਣੀ ਚਾਹੁੰਦੇ ਆ, ਇਸ ਲੋਕਾਂ ਦੀ ਇਸ ਮਾਨਸਿਕਤਾ ਦਾ ਫਾਇਦਾ ਉਠਾ ਕੇ ਇਹ ਕੰਪਨੀਆਂ ਬਾਹਰਲਾ ਸਮਾਨ ਕੈਨੇਡਾ ਦਾ ਕਹਿ ਕੇ ਵੇਚ ਰਹੀਆਂ। ਝੂਠ ਤੇ ਬੋਲ ਨਹੀਂ ਸਕਦੀਆਂ, ਲਿਖ ਤੇ ਸਕਦੇ, ਜਾਂ ਤਾਂ ਹੋਵੇ ਵੀ ਉਹ ਲਿਖ ਦੇਣ ਕਿ ਜਿਹੜੀ ਪੈਕਡ ਇਨ ਕੈਨੇਡਾ, ਫਿਰ ਤਾਂ ਠੀਕ ਆ। ਜੇ ਬਾਹਰਲਾ ਸਮਾਨ ਦੇ ਉੱਤੇ ਇਹ ਲਿਖਿਆ ਆ ਕਿ ਪੈਕਡ ਇਨ ਕੈਨੇਡਾ ਪਰ ਸਮਾਨ ਬਾਹਰਲਾ, ਉਹ ਨਹੀਂ ਹੋ ਸਕਦਾ। ਇੱਥੇ ਤੱਕ ਹੇਰਾਫੇਰੀ ਨਹੀਂ ਹੋ ਰਹੀ। ਹੇਰਾਫੇਰੀ ਕਿੱਥੇ ਹੋ ਰਹੀ ਆ? ਸਮਾਨ ਬਾਹਰਲਾ ਆ, ਸਮਾਨ ਦੇ ਉੱਤੇ ਲਿਖਿਆ ਆ ਕਿ ਇਹ ਯੂ ਐਸ ਏ ਜਾਂ ਮੈਕਸੀਕੋ ਦੇ ਵਿੱਚ ਪੈਕ ਹੋਇਆ, ਪਰ ਜਿਹੜਾ ਬਾਹਰ ਉੱਤੇ ਸਾਈਨ ਲੱਗਾ ਉਹ ਸਾਈਨ ਜਾਂ ਉਹਦੇ ਉੱਤੇ ਲਿਖਿਆ ਆ ਪ੍ਰੋਡਕਟ ਆਫ ਕੈਨੇਡਾ, ਜਿੱਥੋਂ ਲੋਕ ਜਿਹੜੇ ਆ ਉਹ ਭੁਲੇਖਾ ਖਾ ਰਹੇ ਆ। ਹੁਣ ਇਹ ਇੱਕ ਨਿਊਜ਼ ਗਰੁੱਪ ਆ, ਉਹਨਾਂ ਨੇ ਜਾ ਕੇ ਆਪ ਦੇਖਿਆ ਇਹਨਾਂ ਥਾਵਾਂ ਦੇ ਉੱਤੇ, ਬਰੋਕਲੀ ਆ, ਐਲਮੰਡ ਆ, ਬੇਰੀਜ਼ ਆ ਜਾਂ ਈਵਨ ਆਈਸਕ੍ਰੀਮ ਆ, ਉਹਦੇ ਉੱਤੇ ਕੈਨੇਡੀਅਨ ਸਾਈਨ ਲੱਗਾ ਆ ਜਾਂ ਮੈਪਲ ਲੀਵਸ ਲਾਏ ਆ ਉਹਦੇ ਉੱਤੇ। ਅਸਲ ਦੇ ਵਿੱਚ ਉਹ ਪ੍ਰੋਡਕਟ ਬਾਹਰੋਂ ਆਇਆ, ਪਰ ਹੁਣ ਮੈਪਲ ਲੀਵ ਤੁਸੀਂ ਲਾਤਾ, ਲਿਖ ਦਿੱਤਾ ਪਿੱਛੇ ਛੋਟਾ ਜਿਹਾ ਕਰਕੇ ਵੀ ਇਹ ਫਲਾਣੇ ਦੇਸ਼ ਤੋਂ ਆਇਆ। ਲੋਕ ਇੰਨਾ ਜ਼ਿਆਦਾ ਨਹੀਂ ਪੜ੍ਹਦੇ ਧਿਆਨ ਦੇ ਨਾਲ, ਉਹ ਚੱਕ ਲੈਂਦੇ ਕਿ ਮੈਪਲ ਲੀਵ ਦਾ ਮਤਲਬ, ਲੀਵਸ ਦਾ ਮਤਲਬ ਆਪਣਾ ਆ। ਤੇ ਇਹ ਭੁਲੇਖਾ ਹੋ ਰਿਹਾ ਔਰ ਇਹ ਅਗੇਂਸਟ ਦਾ ਰੂਲ ਆ, ਇਹਦਾ ਕਰ ਨਹੀਂ ਸਕਦੇ। ਕੈਨੇਡਾ ਦਾ ਜਿਹੜਾ ਫੂਡ ਰੈਗੂਲੇਟਰ ਹੈਗਾ ਆ ਸੀ ਐਫ ਆਈ ਏ, ਉਹ ਕਹਿੰਦੇ ਕਿ ਲੇਬਲ ਬਹੁਤ ਕਲੀਅਰ ਹੋਣਾ ਚਾਹੀਦਾ ਤੇ ਓਨੈਸਟ ਹੋਣਾ ਚਾਹੀਦਾ, ਇਮਾਨਦਾਰੀ ਨਾਲ, ਮਿਸਲੀਡਿੰਗ ਨਹੀਂ ਹੋਣਾ ਚਾਹੀਦਾ, ਕਿ ਲੋਕਾਂ ਨੂੰ ਭੁਲੇਖਾ ਪਾਉਣ ਵਾਲਾ ਨਹੀਂ ਹੋਣਾ ਚਾਹੀਦਾ। ਜਿਹੜੀਆਂ ਇਕਾਨਵੇਂ ਕੰਪਲੇਂਟਾਂ ਹੋਈਆਂ, ਉਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਗਈ ਤੇ ਉਹਦੇ ਇਕਾਨਵੇਂ ਦੇ ਵਿੱਚੋਂ ਉਨੱਤੀ ਦੇ ਵਿੱਚ ਰੂਲ ਵਾਇਓਲੇਸ਼ਨ ਹੁਣ ਤੱਕ ਪਾਈ ਗਈ। ਬਹੁਤੇ ਜਿਹੜੇ ਹੈਗੇ ਆ ਕਿ ਉਹਨਾਂ ਨੇ ਸਟੋਰਾਂ ਨੇ ਕਿਹਾ ਵੀ ਅਸੀਂ ਐਰਰ ਨੂੰ ਫਿਕਸ ਕਰ ਦਿੰਦੇ। ਜਿਹੜੇ ਗਰੋਸਰ ਆ ਉਹ ਮੰਨ ਰਹੇ ਆ ਇਸ ਵੇਲੇ। ਕੰਪਨੀਆਂ ਕਹਿੰਦੀਆਂ ਕਿ ਸਾਨੂੰ ਆਪਣੀ ਇਨਵੈਂਟਰੀ ਚੇਂਜ ਕਰਨੀ ਪੈ ਰਹੀ ਆ, ਗਲਤੀਆਂ ਹੋ ਰਹੀਆਂ ਆ, ਪਰ ਉਹ ਸਟਾਫ ਨੂੰ ਕਹਿ ਰਹੇ ਆ ਕਿ ਸਾਡੇ ਤੋਂ ਬਾਈ ਚਾਂਸ ਹੋ ਜਾਂਦਾ, ਇੱਕ ਅਸੀਂ ਚੈੱਕ ਸਕਦੇ ਆ। ਐਕਸਪਰਟ ਕਹਿੰਦੇ ਆ ਕਿ ਇਹਨਾਂ ਨੂੰ ਜ਼ਿਆਦਾ ਚੰਗੀ ਤਰ੍ਹਾਂ ਕਰਨਾ ਚਾਹੀਦਾ। ਲੇਬਲ ਜਿਹੜੇ ਮੇਡ ਇਨ ਕੈਨੇਡਾ ਆ, ਇਹਦਾ ਮਤਲਬ ਇਹ ਆ ਕਿ ਇਹ ਚੀਜ਼ ਇੱਥੇ ਪੈਕ ਹੋਈ ਆ, ਜਾਂ ਜਾਂ ਮਤਲਬ ਜਿਹੜਾ ਇਹ ਕੀ ਕੈਨੇਡੀਅਨ ਸਮਾਨ ਤੋਂ ਬਣੀ ਆ, ਜਿਹੜਾ ਮਤਲਬ ਹੁਣ ਮੇਡ ਇਨ ਕੈਨੇਡਾ ਦਾ ਕੀ ਮਤਲਬ ਆ? ਕੀ ਉਹ ਚੀਜ਼ ਕੈਨੇਡਾ ਦੇ ਵਿੱਚ ਬਣੀ ਹੈ? ਦਸ ਚੀਜ਼ਾਂ ਰਲਾ ਕੇ ਕੋਈ ਚੀਜ਼ ਪੈਕ ਕੀਤੀ ਗਈ ਆ, ਉਹ ਚੀਜ਼ਾਂ ਅਮਰੀਕਾ ਤੋਂ ਆਈਆਂ। ਜਾਂ ਪੈਕਡ ਇਨ ਕੈਨੇਡਾ ਦਾ ਕੀ ਮਤਲਬ ਆ? ਲੇਬਲ ਜਿਹੜੇ ਨੇ ਉਹ ਕਨਫਿਊਜ਼ ਕਰ ਰਹੇ ਨੇ ਤੇ ਇਹ ਕਲੀਅਰ ਹੋਣੇ ਚਾਹੀਦੇ ਆ ਤੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿਹੜੀ ਚੀਜ਼ ਕੈਨੇਡਾ ਦੀ ਹੈ ਤੇ ਕਿਹੜੀ ਚੀਜ਼ ਬਾਹਰਲੀ। ਬਾਕੀ ਉਹ ਮਰਜ਼ੀ ਆ ਜੋ ਖਰੀਦਣ, ਬਾਹਰਲੀ ਚੀਜ਼ ਖਰੀਦਣ ਤੇ ਪਾਬੰਦੀ ਨਹੀਂ ਹੈ, ਕਾਨੂੰਨੀ ਤੌਰ ਤੋਂ ਆਉਂਦੀ ਹੈ, ਪਰ ਜੇ ਕੋਈ ਚਾਹੁੰਦਾ ਮੈਂ ਕੈਨੇਡਾ ਦਾ ਖਰੀਦਾਂ ਤਾਂ ਉਹਨੂੰ ਮਿਸਲੀਡ ਨਹੀਂ ਕੀਤਾ ਜਾਣਾ ਚਾਹੀਦਾ। ਅਗਲਾ ਮਾਮਲਾ ਵੋਟਿੰਗ ਬਾਰੇ ਆ। B C ਦੇ ਵਿੱਚ ਲੋਕ ਵੋਟਾਂ ਘੱਟ ਪਾ ਰਹੇ ਆ। ਮਤਲਬ ਜਿਹੜਾ ਸੱਤਰ ਪਰਸੈਂਟ ਜਿਹੜਾ ਪਿਛਲੇ ਪੱਚੀ ਸਾਲਾਂ ਦੇ ਵਿੱਚ VOTING ਹੋਈ ਹੈ, ਜਿਹੜਾ ਟਰਨ ਆਊਟ ਆ ਉਹ ਡ੍ਰੌਪ ਹੋ ਰਿਹਾ। ਹਰ ਵਾਰੀ ਜਦੋਂ ਵੋਟਾਂ ਪੈਂਦੀਆਂ, ਜਿੰਨੇ ਪਿਛਲੀ ਵਾਰੀ ਵੋਟ ਪਾਉਣ ਗਏ ਸੀ ਓਨੇ ਲੋਕ ਵੋਟ ਹੀ ਨਹੀਂ ਪਾਉਣ ਜਾਂਦੇ। ਹੁਣ ਇਹ ਕਹਿੰਦੇ ਆ ਵੀ ਇਹਨੂੰ ਲਾਜ਼ਮੀ ਕਰ ਦਿਓ। ਇੱਕ ਨਵਾਂ ਪੋਲ ਕੀਤਾ ਗਿਆ, ਉਹ ਪੋਲ ਇਹ ਕਹਿੰਦਾ ਕਿ ਇਕਾਹਠ ਪਰਸੈਂਟ ਲੋਕ, ਜਾਣੀ ਦਸਾਂ ਚੋਂ ਛੇ ਜਣੇ ਕਹਿੰਦੇ ਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਹਨੂੰ ਮੈਂਡੇਟਰੀ ਕਰ ਦਿਓ, ਲਾਜ਼ਮੀ ਕਰ ਦਿਓ, ਮਤਲਬ ਕਾਨੂੰਨ ਹੋਵੇ ਕਿ ਭਾਈ ਜਿਹਦੀ ਵੋਟ ਬਣੀ ਆ ਉਹਨੂੰ ਵੋਟ ਪਾਉਣੀ ਜ਼ਰੂਰੀ ਹੋਵੇ, ਜੇ ਨਹੀਂ ਪਾਈ ਤੇ ਉਹਨੂੰ ਜੁਰਮਾਨਾ ਹੋਊਗਾ ਜਾਂ ਸਜ਼ਾ ਹੋਊਗੀ ਕੋਈ।
ਜਿੱਦਾਂ ਆਸਟ੍ਰੇਲੀਆ ਜਾਂ ਦੂਜੇ ਦੇਸ਼ਾਂ ਦੇ ਵਿੱਚ। ਹੁਣ ਇਹਦੇ ਨਾਲ ਕੀ ਹੋਊਗਾ, ਜਿਹੜੇ ਛਪੰਜਾ ਪਰਸੈਂਟ ਚਾਹੁੰਦੇ ਆ ਕਿ ਜਿਹੜੀਆਂ ਜਿਹੜੀਆਂ ਇਲੈਕਸ਼ਨ ਆ ਮਈ ਦੇ ਵਿੱਚ ਹੀ ਹੋਣ, ਚੁਰੰਜਾ ਪਰਸੈਂਟ ਕਹਿੰਦੇ ਆ ਕਿ ਉਦਣ ਛੁੱਟੀ ਹੋਵੇ, ਪਬਲਿਕ ਹੌਲੀਡੇ ਹੋਵੇ ਜਦੋਂ ਵੋਟਾਂ ਆ, ਵੀ ਤਾਂ ਕਿ ਲੋਕ ਸੌਖੇ ਵੋਟ ਪਾ ਸਕਣ। ਹਾਲਾਂਕਿ ਹਾਲਾਂ ਛੁੱਟੀ ਦਿੱਤੀ ਜਾਂਦੀ ਹੈ ਤਿੰਨ ਚਾਰ ਘੰਟੇ ਦੀ, ਜਿੰਨੀ ਦੀ ਵੀ ਹੁੰਦੀ ਆ। ਹਰ ਇੱਕ ਜਿਹੜਾ ਮੁਲਾਜ਼ਮ ਨੂੰ ਇੰਪਲੋਇਰ ਦੇ ਲਈ ਇਹ ਜ਼ਰੂਰੀ ਹੁੰਦਾ ਕਿ ਉਹ ਉਹਨੂੰ ਛੁੱਟੀ ਦੇਵੇ ਤਾਂ ਕਿ ਵੋਟਾਂ ਪਾਉਣ ਜਾ ਸਕੇ। ਜਿਹੜੇ ਮਤਲਬ ਸਤੱਤਰ ਪਰਸੈਂਟ ਲੋਕ ਕਹਿੰਦੇ ਆ ਕਿ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਇੱਕ ਘੱਟੋ ਘੱਟ ਡਿਬੇਟ ਜ਼ਰੂਰ ਜੁਆਇਨ ਕਰਨਾ ਚਾਹੀਦਾ, ਘੱਟੋ ਘੱਟ ਡਿਬੇਟ ਦੇ ਵਿੱਚ। ਤੇ ਹੁਣ ਸਾਡੇ ਤੇ ਜਿਹੜੇ ਬਹੁਤੇ ਕੈਂਡੀਡੇਟ ਡਿਬੇਟ 'ਚ ਹੀ ਨਹੀਂ ਜਾਂਦੇ, ਖਾਲੀ ਉਹ ਪਈਆਂ ਹੁੰਦੀਆਂ ਥਾਵਾਂ। ਜਿਹੜੇ ਜਿਹੜਾ ਕਰੰਟ VOTING system ਆ ਪੈਂਹਠ ਪਰਸੈਂਟ ਦੇ ਵਿੱਚ ਹਜੇ ਵੀ ਪਾਪੂਲਰ ਆ। ਜਿਹੜਾ ਫਸਟ ਪਾਸ ਦਾ ਪੋਸਟ ਆਪਾਂ ਕੁਝ ਦਿਨ ਪਹਿਲਾਂ ਵੀ ਜ਼ਿਕਰ ਕੀਤਾ ਸੀ, ਉਹ ਵੀ ਜਿਹੜਾ ਹਜੇ ਵੀ ਪਾਪੂਲਰ ਆ ਤੇ ਲੋਕ ਚਾਹੁੰਦੇ ਵੀ ਚਲੋ ਠੀਕ ਰਵੇ ਪੈਂਹਠ ਪਰਸੈਂਟ, ਇਹ ਲੋਕ ਚਾਹੁੰਦੇ ਆ। ਕੁਝ ਲੋਕ ਚਾਹੁੰਦੇ ਕਿ ਨਵਾਂ ਸਿਸਟਮ ਹੋਵੇ। ਜਿਹੜੇ ਜਿਹੜੇ ਦੂਜੇ ਹੈਗੇ ਆ ਪੈਂਹਠ ਪਰਸੈਂਟ ਤੋਂ ਬਿਨਾਂ, ਉਹ ਚਾਹੁੰਦੇ ਆ ਕਿ ਪ੍ਰਪੋਰਸ਼ਨਲ ਰਿਪਰੈਜ਼ੈਂਟੇਸ਼ਨ ਹੋਵੇ, ਵੀ ਇਹ ਜਿਹੜੀ ਇਹਦਾ ਮਤਲਬ ਆ ਕਿ ਜਿੰਨੀ ਪਰਸੈਂਟ ਹੋਣ ਤੇ ਉਸ ਹਿਸਾਬ ਦੇ ਨਾਲ ਉਹਨੂੰ ਸੀਟਾਂ ਮਿਲਣ। ਇਸ ਕਰਕੇ ਜਿਹੜੀ ਇਹ ਚਿੰਤਾ ਜਿਹੜੀ ਹੋ ਰਹੀ ਆ। ਰੌਲਾ ਇਹ ਆ ਕਿ ਜਿਹੜਾ ਮਤਲਬ ਐਕਸਪਰਟ ਇਹ ਕਹਿੰਦੇ ਆ ਕਿ ਇਸ ਸਿਸਟਮ ਦੇ ਵਿੱਚ ਜਿਹੜੀਆਂ ਪਾਰਟੀਆਂ ਉਹ ਟੁੱਟ ਜਾਂਦੀਆਂ ਤੇ ਮਤਲਬ ਨੁਕਸਾਨ ਹੁੰਦਾ ਇੱਕ ਦੂਜੇ ਦੇ ਵਿੱਚ। ਜਿਵੇਂ B C United ਨੇ B C conservative ਨੂੰ ਜਿਹੜਾ ਮਤਲਬ ਗਿਵ ਅਪ ਕਰ ਦਿੱਤਾ ਕਿਉਂਕਿ ਪਰਫਾਰਮੈਂਸ ਬਹੁਤ ਮਾੜੀ ਸੀ। ਹੋਇਆ ਕੀ ਕਿ ਮਤਲਬ ਵੋਟ ਸਪਲਿਟਿੰਗ ਦੀ ਪ੍ਰੋਬਲਮ ਆ ਗਈ ਜਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਾ। ਜਿਹੜੀ ਪ੍ਰੋਪੋਰਸ਼ਨਲ ਰਿਪਰੈਜ਼ੈਂਟੇਸ਼ਨ ਹੈਗੀ ਆ, ਉਹ ਪਹਿਲਾਂ B C 'ਚ ਰਿਜੈਕਟ ਕਰਤੀ। ਅਠਾਰਾਂ ਦੇ ਵਿੱਚ ਉਦੋਂ N D P ਦੀ ਸਰਕਾਰ ਸੀ, ਇਹਨਾਂ ਨੇ ਕੋਸ਼ਿਸ਼ ਕੀਤੀ ਸੀ, ਲੋਕਾਂ ਨੂੰ ਸਰਵੇ ਕਰਾ ਕੇ ਪੁੱਛਿਆ ਸੀ ਕਿ ਉਹ ਕਰੋ, ਮਤਲਬ ਕਈ ਵਾਰੀ ਪੁੱਛਿਆ, ਅਠਾਰਾਂ 'ਚ ਵੀ ਪੁੱਛਿਆ ਸੀ ਪਹਿਲਾਂ ਵੀ, ਪਰ ਲੋਕ ਰਿਜੈਕਟ ਕਰੀ ਜਾਂਦੇ ਆ। ਜਿਹੜਾ ਸੈਂਤੀ ਪਰਸੈਂਟ ਨੇ ਕਿਹਾ ਵੀ ਜਿਹੜਾ ਅਠਾਰਾਂ ਸਾਲ ਤੋਂ ਥੱਲੇ ਆ ਉਹਨਾਂ ਨੂੰ ਵੋਟ ਪਾਉਣ ਦੇਣੀ ਚਾਹੀਦੀ ਆ। ਲੋਕ ਹਜੇ ਵੀ ਇਨਪੁਟ ਦੇ ਰਹੇ ਆ। ਸਪੈਸ਼ਲ ਕਮੇਟੀ ਜਿਹੜੀ ਸਟੱਡੀ ਕਰ ਰਹੀ ਹੈ ਕਿ B C ਦੀ ਡੈਮੋਕ੍ਰੇਸੀ ਨੂੰ ਕਿੱਦਾਂ ਇੰਪਰੂਵ ਕੀਤਾ ਜਾ ਸਕਦਾ। ਤੇ ਜਿਹੜਾ ਆਸਟ੍ਰੇਲੀਆ ਦੇ ਵਿੱਚ ਹੁਣ VOTING ਜ਼ਰੂਰੀ ਆ, ਵੀਹ ਡਾਲਰ ਜੁਰਮਾਨਾ ਜੇ ਤੁਸੀਂ ਨਹੀਂ ਗਏ, ਔਰ ਟਰਨ ਆਊਟ ਨੱਬੇ ਪਰਸੈਂਟ ਤੋਂ ਉੱਤੇ ਹੁੰਦਾ ਉੱਥੇ। ਬੈਲਜੀਅਮ ਦੇ ਵਿੱਚ ਜ਼ਰੂਰੀ ਆ, ਤਾਂ ਤੁਹਾਨੂੰ ਮਤਲਬ ਜੇ ਨਹੀਂ ਤੁਸੀਂ ਵੋਟ ਪਾਉਂਦੇ ਤੁਹਾਨੂੰ ਜੁਰਮਾਨਾ ਹੁੰਦਾ, ਅੱਗੇ ਤੋਂ ਤੁਹਾਨੂੰ ਵੋਟ ਪਾਉਣ ਵੀ ਨਹੀਂ ਦਿੰਦੇ, ਉਹ ਬੰਦ ਕਰ ਦਿੰਦੇ ਵੀ ਤੁਸੀਂ ਜੇ ਹੁਣ ਨਹੀਂ ਪਾਈ ਤਾਂ ਤੁਹਾਨੂੰ ਪਾਉਣ ਵੀ ਨਹੀਂ ਦੇਣੀ ਅਸੀਂ। ਜਿਹੜੀ ਉੱਥੇ ਬ੍ਰਾਜ਼ੀਲ ਦੇ ਵਿੱਚ ਹੈਗੀ ਆ, ਉੱਥੇ ਉਹਨਾਂ ਨੂੰ ਰੀਜ਼ਨ ਦੇਣਾ ਪੈਂਦਾ ਵੀ ਤੁਸੀਂ ਵੋਟ ਨਹੀਂ ਪਾਈ, ਕਿਉਂ ਨਹੀਂ ਪਾਈ, ਰੀਜ਼ਨ ਦਿਓ, ਤੇ ਜਾਂ ਤੁਹਾਨੂੰ ਰੈਸਟ੍ਰਿਕਸ਼ਨਸ ਲਾ ਦਿੰਦੇ ਪਬਲਿਕ ਸਰਵਿਸ ਤੇ, ਤੁਹਾਡੇ ਜੇ ਜੋ ਤੁਹਾਨੂੰ ਸਹਾਇਤਾ ਸਰਕਾਰ ਦਿੰਦੀ ਆ ਉਹ ਬੰਦ ਕਰ ਦਿੰਦੇ। ਅਰਜਨਟੀਨਾ ਦੇ ਵਿੱਚ ਇਹ ਜ਼ਰੂਰੀ ਆ ਤੇ ਤੁਹਾਨੂੰ ਜਿਹੜੀਆਂ ਜੁਰਮਾਨੇ ਲੱਗਦੇ ਜੇ ਤੁਸੀਂ ਨਹੀਂ ਦਿੰਦੇ, ਉਹ ਵੋਟ ਨਹੀਂ ਪਾਉਂਦੇ। ਸਿਟੀਜ਼ਨ ਦੇ ਵਿੱਚ ਜਿਹੜਾ ਉਹਦਾ ਜਿਹੜੇ ਮਤਲਬ ਜੇ ਵੋਟ ਨਹੀਂ ਪਾਉਂਦੇ, ਉਹਨਾਂ ਦਾ ਨਾਂ ਹੀ ਵੋਟਰ ਲਿਸਟ ਚੋਂ ਕੱਢ ਦਿੰਦੇ ਆ। ਉਹ ਕਹਿੰਦੇ ਵੀ ਭਾਈ ਤੁਸੀਂ ਨਹੀਂ ਪਾਉਣੀ ਤਾਂ ਤੁਹਾਡਾ ਨਾਂ ਹੀ ਨਹੀਂ ਅਸੀਂ ਰੱਖਣਾ, ਤੁਹਾਨੂੰ VOTING system ਚੋਂ ਕੱਢ ਦੇਣਾ, ਤੁਸੀਂ ਕਦੇ ਵੀ ਨਾ ਪਾਓ। ਸੋ ਇਹ ਕੁਝ ਗੱਲਾਂ ਹੈਗੀਆਂ ਜਿਹਦੇ ਕਰਕੇ ਬ੍ਰਿਟਿਸ਼ ਕੋਲੰਬੀਆ ਦੇ ਲੋਕਾਂ ਦਾ ਰੌਲਾ ਇਹ ਆ, ਲੋਕ ਵੋਟ ਇਸ ਕਰਕੇ ਨਹੀਂ ਪਾ ਰਹੇ, ਜਿਹੜਾ ਇੱਕ ਰੀਜ਼ਨ ਆ ਬਹੁਤ ਸਾਰੇ ਰੀਜ਼ਨਸ ਦੇ ਵਿੱਚੋਂ, ਜਾਂ ਮੈਂਡੇਟਰੀ ਕਰਨਾ ਚਾਹੁੰਦੇ ਆ। ਜਿਹੜੀ ਪਾਰਟੀ ਹਾਰਦੀ ਆ, ਉਹਨੂੰ ਲੱਗਦਾ ਮੇਰੀ ਵੋਟ ਤੇ ਗਈ ਵੇਸਟ, ਵੀ ਮੇਰਾ ਕੀ ਫਾਇਦਾ ਹੋਇਆ। ਇੱਕ ਹਲਕੇ ਦੇ ਵਿੱਚ ਇੱਕ ਕੈਂਡੀਡੇਟ ਖੜਾ ਆ, ਦੂਜਾ ਜਿਹੜਾ ਉਹਦਾ ਉੱਥੇ ਉਹਦਾ ਨਾਲ ਦਾ ਖੜਾ ਆ ਜਿਹੜਾ ਹਾਰ ਗਿਆ, ਉਹ ਉਹਦੀ ਵੋਟ ਕਿੱਥੇ ਗਈ? ਸਰੀ ਨਿਊਟਨ ਦੇ ਵਿੱਚ ਐਮਐਲਏ ਦੀ ਜਿਹੜੀ ਇਲੈਕਸ਼ਨ ਆ, ਜੈਸੀ ਸੁਨਟ ਜਿੱਤ ਜਾਂਦੀ ਹੈ ਐਨਡੀਪੀ ਦੀ, ਤੇ ਜਿਹੜੇ ਬੀਸੀ ਕੰਜ਼ਰਵੇਟਿਵ ਦੇ ਆਪਣੇ ਖੜੇ ਸੀਗੇ ਉਹ ਹਾਰ ਜਾਂਦੇ ਆ। ਤੇ ਹੁਣ ਉਹ ਉਹ ਜਿਹੜਾ ਨੇ ਉਹਨਾਂ ਨੂੰ ਵੋਟਾਂ ਪਾਈਆਂ ਤੇ ਉਹਦਾ ਮਤਲਬ ਉਹ ਉਹ ਵੋਟਾਂ ਕਿੱਥੇ ਗਈਆਂ? ਉਹਨਾਂ ਦਾ ਤੇ ਗਿਣਤੀ 'ਚ ਨਹੀਂ ਆਈਆਂ ਨਾ ਕੋਈ। ਉਹ ਤੇ ਜਿਹੜੀ ਐਮਐਲਏ ਜਿੱਤ ਗਈ ਉਹ ਅੱਗੇ ਚਲੇਗੀ, ਉਹਨੇ ਮਤਲਬ ਬਾਅਦ ਦੇ ਵਿੱਚ ਉਹ ਸਾਰੇ ਵੋਟਰਾਂ ਦੀ ਤਾਂ ਉਹਦੀ ਵੋਟ ਕਾਊਂਟ ਹੋ ਗਈ। ਪਰ ਦੂਜੇ ਪਾਸੇ ਰੌਲਾ ਇਹ ਹੈ ਕਿ ਜਿਹੜੀਆਂ ਵੋਟਾਂ ਜਿਹੜੀਆਂ ਉਹ ਹਾਰੀਆਂ ਉਹ ਕਿੱਥੇ ਗਈਆਂ? ਇਹ ਮੰਗ ਇਹ ਕਰ ਰਿਹਾ ਕਿ ਹੋਣਾ ਇਹ ਚਾਹੀਦਾ, ਮਤਲਬ ਮੰਨ ਲਓ ਨਿਊਟਨ ਚ ਕੰਜ਼ਰਵੇਟਿਵ ਹਾਰ ਗਈ ਜਾਂ ਦੂਜੇ ਆਪਣੇ ਇਧਰਲੇ ਪਾਸੇ ਹਾਰ ਗਈ ਫਲੀਟਵੁੱਡ ਦੇ ਵਿੱਚ, ਉਹ ਜਿੱਥੇ ਜਿੱਥੇ ਹਾਰ ਗਏ ਉਹ ਸਾਰੀਆਂ ਵੋਟਾਂ ਗਿਣ ਲਓ ਸਾਰੇ ਬੀਸੀ ਦੇ ਵਿੱਚ, ਜਿੰਨੇ ਹਾਰਿਆਂ ਦੀਆਂ ਵੋਟਾਂ ਗਿਣ ਲਓ, ਜਿੰਨੇ ਜਿੱਤੇ ਆ ਉਹਨਾਂ ਦੀਆਂ ਗਿਣ ਲਓ, ਜਿੰਨੀ ਪਰਸੈਂਟੇਜ ਹਾਰਿਆਂ ਦੀ ਬਣਦੀ ਆ ਉਹਨਾਂ ਸਾਰੀਆਂ ਵੋਟਾਂ ਦੇ ਹਿਸਾਬ ਨਾਲ, ਮਤਲਬ ਸੌ ਦੇ ਵਿੱਚੋਂ ਮੰਨ ਲਓ ਪੰਤਾਲੀ ਜਿਹੜੇ ਹਾਰੇ ਆ ਤੇ ਪਚਵੰਜਾ ਜਿਹੜੇ ਉਹ ਜਿੱਤੇ ਆ, ਤੇ ਉੱਥੇ ਜਾ ਕੇ ਜਿਹੜੀਆਂ ਸੀਟਾਂ ਦੀ ਵੰਡ ਆ ਉਸ ਹਿਸਾਬ ਨਾਲ ਕਰ ਦਿਓ ਵੀ ਜਿੰਨੇ ਪਰਸੈਂਟ ਤੁਹਾਨੂੰ ਵੋਟ ਪਈ ਆ ਉਨੇ ਪਰਸੈਂਟ ਤੁਹਾਨੂੰ ਉੱਥੇ ਉੱਤੇ ਜਾ ਕੇ ਸੀਟਾਂ ਜਿਹੜੀਆਂ ਉਹ ਮਿਲ ਜਾਣਗੀਆਂ। ਵੀ ਇਦਾਂ ਦਾ ਹਿਸਾਬ ਕਿਤਾਬ ਹੋਣਾ ਚਾਹੀਦਾ, ਕਿਉਂਕਿ ਜਿਹੜਾ ਹਾਰ ਜਾਂਦਾ ਉਹਨਾਂ ਦਾ ਮੇਰੀ ਵੋਟ ਵੇਸਟ ਹੋਊਗੀ, ਵੀ ਮੈਂ ਕਾਹਦੇ ਲਈ ਵੋਟ ਪਾਉਣੀ ਹੈ। ਇਸ ਕਰਕੇ ਵੀ ਇਹ ਇੱਕ ਕਾਰਨ ਮੰਨਿਆ ਜਾ ਰਿਹਾ। ਅਗਲੀ ਗੱਲਬਾਤ, ਟੋਰਾਂਟੋ ਦੇ ਵਿੱਚ ਇੱਕ ਮਾਮਲਾ ਆਇਆ ਜਿੱਥੇ ਟੀਟੀਸੀ ਦੇ ਜਿਹੜੀਆਂ ਬੱਸਾਂ ਹਾਰਨ ਵਜਾ ਰਹੀਆਂ ਤੇ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ। ਇੱਕ ਵਿਅਕਤੀ, ਉਹਦਾ ਨਾਂ ਲੋਕਾਸ ਲਪੋਰਟਾ ਆ, ਉਹ ਕਿਪਲਿੰਗ ਸਟੇਸ਼ਨ ਦੇ ਨੇੜੇ ਟੋਰਾਂਟੋ ਦੇ ਵਿੱਚ ਰਹਿੰਦਾ ਆ। ਉਹ ਕਹਿੰਦਾ ਵੀ ਮੈਨੂੰ ਲਗਾਤਾਰ ਹਾਰਨ ਸੁਣਦੇ ਰਹਿੰਦੇ ਆ ਤੇ ਇਹ ਹੁੰਦੇ ਵੀ ਇੱਕ ਵਾਰੀ ਹਾਰਨ ਮਾਰ ਕੇ ਬੰਦ ਨਹੀਂ ਹੁੰਦਾ, ਵੀ ਲਗਾਤਾਰ ਹਾਰਨ ਵੱਜਦੇ ਤੇ ਕਾਫੀ ਦੇਰ ਬਾਅਦ ਜਾ ਕੇ ਬੰਦ ਹੁੰਦਾ। ਉਹ ਲੱਗਿਆ ਵੀ ਇਹ ਬੱਸ ਆਵਾਜ਼ ਆਉਂਦੀ ਕਿੱਥੋਂ ਆ? ਵੀ ਉਹ ਦੇਖਿਆ ਵੀ ਜਿਹੜੀਆਂ ਪਾਰਕ ਕੀਤੀਆਂ ਬੱਸਾਂ ਆ ਨਾ ਬਾਹਰ ਟੀਟੀਸੀ ਦੀਆਂ, ਉਹਨਾਂ ਤੋਂ ਆ ਰਹੀ ਹੈ। ਨਾ ਕਾਰਾਂ ਵਾਲੇ ਹਾਰਨ ਮਾਰਦੇ, ਨਾ ਟਰੱਕਾਂ ਵਾਲੇ, ਨਾ ਕੋਈ ਹੋਰ। ਬੱਸਾਂ ਪਾਰਕ ਕੀਤੀਆਂ ਉਹ ਆ, ਤੇ ਜਿਹੜੀ ਇੱਕ ਵਾਰੀ ਹਾਰਨ ਵੱਜਣਾ ਸ਼ੁਰੂ ਹੋ ਜਾਂਦਾ ਤੇ ਪੰਜ ਮਿੰਟ ਵੱਜਦਾ ਰਹਿੰਦਾ। ਜਦੋਂ ਆਪਾਂ ਕਈ ਵਾਰੀ ਕਾਰ ਦਾ ਉਹ ਦੱਬਦੀ ਹੈ, ਜਿਹੜਾ ਉਹਦਾ ਹੁੰਦਾ ਰਿਮੋਟ ਦੇ ਨਾਲ ਕਾਰ ਖੋਲ੍ਹਦੇ ਆ, ਉਹ ਕਿਤੇ ਗਲਤ ਦੱਬਿਆ ਜਾਵੇ ਤਾਂ ਕਿੰਨੀ ਆਵਾਜ਼ ਕਰਦਾ, ਤੇ ਉਹ ਅੱਛਾ ਉਦਾਂ ਦੀ ਆਵਾਜ਼ ਆਉਂਦੀ ਹੈ ਤੇ ਆਉਂਦੀ ਵੀ ਪੰਜ ਮਿੰਟ ਆ, ਪੰਜ ਮਿੰਟ ਤੋਂ ਪਹਿਲਾਂ ਉਹ ਬੰਦ ਨਹੀਂ ਹੁੰਦੀ ਆਮ ਤੌਰ ਦੇ ਉੱਤੇ। ਅੱਛਾ, ਉਹ ਤੋਂ ਬਾਅਦ ਉਹਨਾਂ ਨੇ ਦੇਖਿਆ ਕੋਈ ਡਰਾਈਵਰ ਵੀ ਨਹੀਂ ਹੈ ਬੱਸ ਦੇ ਵਿੱਚ, ਜਿਹਦੇ ਉਹ ਕਨਫਿਊਜ਼ਨ ਹੋਰ ਵੱਧ ਗਈ, ਭਾਈ ਹੁੰਦਾ ਕੀ ਆ? ਪਤਾ ਇਹ ਲੱਗਿਆ ਕਿ ਟੀਟੀਸੀ ਦੇ ਵਿੱਚ ਜੇ ਕੋਈ ਬੰਦਾ ਸਟਾਪ ਰਿਕੁਐਸਟ ਵਾਲਾ ਇੱਕ ਜਿਹੜਾ ਉਹਦੇ ਵਿੱਚ ਹੈਗਾ ਉਹਨੂੰ ਦੱਬ ਦੇਵੇ ਉਸ ਵੇਲੇ ਜਦੋਂ ਬੱਸ ਉੱਥੇ ਖੜੀ ਹੈ, ਤਾਂ ਹਾਰਨ ਆਟੋਮੈਟਿਕਲੀ ਵੱਜਣਾ ਸ਼ੁਰੂ ਹੋ ਜਾਂਦਾ। ਓਨਾ ਚਿਰ ਵੱਜਦਾ ਰਹਿੰਦਾ ਜਿੰਨਾ ਚਿਰ ਡਰਾਈਵਰ ਆ ਕੇ ਉਹਨੂੰ ਬੰਦ ਨਹੀਂ ਕਰਦਾ। ਮੰਨ ਲਓ ਡਰਾਈਵਰ ਬੱਸ ਸਟਾਰਟ ਕਰਕੇ ਉੱਥੇ ਕਿਤੇ ਚਲੇ ਗਿਆ, ਕੋਈ ਉਹਨੇ ਕੰਮ ਕਰਨਾ ਜਾਂ ਕੁਛ ਆ, ਉਹਦੀ ਬ੍ਰੇਕ ਆ ਜਾਂ ਸਵਾਰੀਆਂ ਚੜ੍ਹ ਰਹੀਆਂ ਜਾਂ ਕੁਛ ਗੱਲਬਾਤ ਹੋ ਰਹੀ ਆ, ਉਸ ਸਮੇਂ ਦੌਰਾਨ ਕਿਸੇ ਸਵਾਰੀ ਨੇ ਵਿੱਚ ਬੈਠੇ ਬੰਦੇ ਨੇ, ਕਿਉਂਕਿ ਬੱਸ ਨੇ ਤੁਰ ਜਾਣਾ ਉਹਦੇ ਤੋਂ ਬਾਅਦ, ਉਹ ਸਟਾਪ ਵਾਲਾ ਜਿਹੜਾ ਹੈਗਾ ਆ ਉਹ ਉਹਨੂੰ ਦੱਬ ਦਿੱਤਾ, ਸਟਾਪ ਰਿਕੁਐਸਟ ਨੂੰ ਦੱਬ ਦਿੱਤਾ, ਫਿਰ ਉਹ ਹਾਰਨ ਸ਼ੁਰੂ ਹੋ ਜਾਂਦਾ ਤੇ ਜਿੰਨੇ ਚਿਰ ਨੂੰ ਡਰਾਈਵਰ ਜਿੱਥੇ ਹੁੰਦਾ ਵਾਸ਼ਰੂਮ ਗਿਆ ਜਾਂ ਕੋਈ ਗੱਲਬਾਤ ਆ, ਉਹ ਆ ਕੇ ਬੰਦ ਕਰਦਾ ਤਾਂ ਫਿਰ ਉਹ ਬੰਦ ਹੁੰਦੀ ਆ। ਇਹਦੇ ਨਾਲ ਹੁਣ ਲੋਕਾਂ ਦੀ ਨੀਂਦ ਖਰਾਬ ਹੋ ਰਹੀ ਆ। ਇਹ ਪ੍ਰੋਬਲਮ ਵੀਹ ਸੌ ਤੇਈ ਤੋਂ ਲਗਾਤਾਰ ਹੀ ਇੱਦਾਂ ਚੱਲ ਰਹੀ ਆ। ਹੁਣ ਜਿਹੜਾ ਵਿਚਾਰੇ ਦਾ ਘਰ ਉਹਦੇ ਨੇੜੇ ਆ ਪਾਰਕਿੰਗ ਦੇ, ਉਹਦਾ ਤਾਂ ਫਿਰ ਨਿੱਤ ਹੀ ਕੋਈ ਨਾ ਕੋਈ ਗਲਤੀ ਕਰੀ ਬੈਠਾ, ਤੇ ਇਹਨੂੰ ਉਹ ਕਹਿੰਦੇ ਵੀ ਇਹਨੂੰ ਫਿਕਸ ਕੀਤਾ ਜਾਵੇ। ਹਾਲਾਂਕਿ ਹਜੇ ਤੱਕ ਇਹਦਾ ਕੋਈ ਪਰਮਾਨੈਂਟ ਫਿਕਸ ਨਹੀਂ ਕੀਤਾ ਗਿਆ। ਕੰਪਲੇਂਟਸ ਬਹੁਤ ਹੋਈਆਂ, ਸਿਟੀ ਕਹਿੰਦੇ ਆ ਵੀ ਅਸੀਂ ਇਹਦਾ ਕੁਝ ਕਰਾਂਗੇ। ਟ੍ਰੈਫਿਕ ਤੇ ਕੰਸਟਰਕਸ਼ਨ ਦੀਆਂ ਆਵਾਜ਼ਾਂ ਵੱਡੀ ਸਮੱਸਿਆ ਆ ਇੱਥੇ ਜੀ। ਕੰਸਟਰਕਸ਼ਨ ਸਾਈਟ ਆ ਉੱਥੇ, ਜਿਹੜੇ ਆਹ ਜੈਕ ਹੈਮਰ ਚੱਲਦੇ ਆ ਜਦੋਂ, ਤੇ ਉਹ ਲੋਕ ਆਮ ਹੀ ਟੋਰਾਂਟੋ, ਵੈਨਕੂਵਰ ਦੇ ਵਿੱਚ ਸ਼ਿਕਾਇਤ ਕਰਦੇ ਆ। ਰਾਤਾਂ ਨੂੰ ਜਿਹੜੀਆਂ ਪਾਰਟੀਆਂ ਹੁੰਦੀਆਂ ਖਾਸ ਕਰਦੇ ਉਹਨਾਂ ਦੇ ਵਿੱਚ ਸ਼ਿਕਾਇਤ ਹੁੰਦੀ ਆ। ਜਿਹੜਾ ਕੋਈ ਏਅਰਪੋਰਟ ਦੇ ਨੇੜੇ ਆ ਉਹਨੂੰ ਲਗਾਤਾਰ ਹੀ ਉਹ ਆਵਾਜ਼ਾਂ ਸੁਣੀ ਜਾਂਦੀਆਂ। ਹੋਰ ਵੀ ਆਵਾਜ਼ਾਂ ਦੀ ਸਮੱਸਿਆ, ਪਰ ਟੋਰਾਂਟੋ ਦੇ ਵਿੱਚ ਇਹ ਸਮੱਸਿਆ ਦਾ ਹੱਲ ਹੋ ਸਕਦਾ, ਪਰ ਜਿਹੜਾ ਉਹ ਹਜੇ ਤੱਕ ਨਹੀਂ ਹੋ ਰਿਹਾ। ਅਗਲੀ ਗੱਲਬਾਤ, ਇੰਸ਼ੋਰੈਂਸ ਕਾਸਟ ਜਿਹੜੀ ਵੱਧ ਰਹੀ ਆ ਤੇ ਇੰਸ਼ੋਰੈਂਸ ਕੰਪਨੀਆਂ ਜਿਹੜੇ ਡਿਜ਼ਾਸਟਰ ਕਲੇਮ ਆ ਜ਼ਿਆਦਾ ਦੇਣਾ ਪੈ ਰਿਹਾ, ਤੇ ਕਿਉਂਕਿ ਇੰਸ਼ੋਰੈਂਸ ਕੰਪਨੀ ਨੂੰ ਜ਼ਿਆਦਾ ਲੋਕਾਂ ਨੂੰ ਪੈਸਾ ਦੇਣਾ ਪੈ ਰਿਹਾ ਤਾਂ ਉਹ ਵੀ ਜਿਹੜੀਆਂ ਆਪਣੀਆਂ ਇੰਸ਼ੋਰੈਂਸ ਕੀਮਤਾਂ ਆ ਵਧਾ ਰਹੇ ਆ ਤੇ ਅਲਟੀਮੇਟਲੀ ਲੋਕਾਂ ਦੇ ਉੱਤੇ ਇੱਕ ਵੱਡਾ ਬੋਝ ਪੈ ਰਿਹਾ ਹੈ। ਵੀਹ ਸੌ ਚੌਵੀ ਦੇ ਵਿੱਚ ਜਿਹੜੇ ਕਲੇਮ ਨੇ ਉਹਦੇ ਵਿੱਚ ਜੰਪ ਬਹੁਤ ਵੱਡਾ ਆਇਆ। ਇੰਸ਼ੋਰੈਂਸ ਪੇ ਆਊਟ ਜਿਹੜੇ ਕਲਾਈਮੇਟ ਡਿਜ਼ਾਸਟਰ ਦੇ ਲਈ ਆ ਰੈਕੋਰਡ ਅੱਠ ਬਿਲੀਅਨ ਡਾਲਰ ਹਿੱਟ ਕੀਤਾ। ਇਹਦਾ ਮਤਲਬ ਇਹ ਆ ਹਰ ਇੱਕ ਬੰਦੇ ਦਾ ਪ੍ਰੀਮੀਅਮ ਵੱਧ ਗਿਆ। ਅਲਬਰਟਾ 'ਚ ਸਭ ਤੋਂ ਵੱਧ ਨੁਕਸਾਨ ਹੋਇਆ। ਹੋਮ ਇੰਸ਼ੋਰੈਂਸ ਜਿਹੜੇ ਆ ਪੰਜ ਪੁਆਇੰਟ ਤਿੰਨ ਪਰਸੈਂਟ ਪੂਰੇ ਨੇਸ਼ਨ ਵਾਈਡ ਪੂਰੇ ਕੈਨੇਡਾ ਦੇ ਵਿੱਚ ਵੀਹ ਸੌ ਪੱਚੀ ਦੇ ਵਿੱਚ ਗਏ ਆ ਤੇ ਅਲਬਰਟਾ ਕੱਲੇ 'ਚ ਹੀ ਨੌਂ ਪਰਸੈਂਟ ਵਧੇ ਆ, ਜਿਹੜਾ ਆਹ ਸਵੀਅਰ ਵੈਦਰ ਕਰਕੇ। ਹੁਣ ਹੋ ਇਹ ਕੀ ਰਿਹਾ ਕਿ ਜਿਹੜੀ ਡਿਡਕਟੇਬਲ ਹੈਲਪ ਆ ਉਹ ਵੱਧ ਰਹੀ ਆ। ਜੇ ਤੁਸੀਂ ਇਹ ਪੇ ਜ਼ਿਆਦਾ ਕਰਨ ਦੇ ਲਈ ਸਹਿਮਤ ਹੋ ਜਾਂਦੇ ਆ ਕਿ ਮੈਂ ਆਪਣੀ ਪਾਕਟ ਦੇ ਵਿੱਚੋਂ ਪੇ ਕਰ ਦੂੰਗਾ ਜਦੋਂ ਮੈਂ ਕੋਈ ਕਲੇਮ ਕਰਨਾ, ਜਾਣੀ ਕਿ ਡਿਡਕਟੇਬਲ ਹਾਇਰ ਆ, ਤੁਹਾਡਾ ਜਿਹੜਾ ਮੰਥਲੀ ਇੰਸ਼ੋਰੈਂਸ ਬਿੱਲ ਆ ਉਹ ਥੱਲੇ ਚਲੇ ਜਾਂਦਾ। ਮਤਲਬ ਕੀ ਆ ਕਿ ਹੋਮ ਇੰਸ਼ੋਰੈਂਸ ਦੇ ਵਿੱਚ ਜਾਂ ਤਾਂ ਤੁਸੀਂ ਇੰਸ਼ੋਰੈਂਸ ਵਧਾ ਲਓ ਵੀ ਜੇ ਤੁਹਾਡਾ ਹਜ਼ਾਰ ਡਾਲਰ ਆ ਉਹ ਪੰਦਰਾਂ ਸੌ ਹੋ ਜਾਊਗਾ ਜਾਂ ਬਾਰਾਂ ਸੌ ਹੋ ਜਾਊਗਾ, ਜਾਂ ਉਹਦਾ ਡਿਡਕਟੇਬਲ ਵਧਾ ਲਓ।
ਕਿ ਭਾਈ ਜੇ ਪਹਿਲਾਂ ਜੇ ਜ਼ੀਰੋ ਡਿਡਕਟੇਬਲ ਤੇ ਕਰਦੇ ਆ ਤੇ ਹੋ ਸਕਦਾ ਇੰਸ਼ੋਰੈਂਸ ਪੰਦਰਾਂ ਸੌ ਡਾਲਰ ਹੋਵੇ। ਜੇ ਤੁਸੀਂ ਡਿਡਕਟੇਬਲ ਰੱਖ ਲੈਂਦੇ ਕਿ ਮੈਂ ਪੰਜ ਸੱਤ ਸੌ ਡਾਲਰ ਜਦੋਂ ਕਿ ਮੈਂ ਕਲੇਮ ਲੈਣਾ ਹੈ ਉਦੋਂ ਪੇ ਕਰ ਦੂੰਗਾ, ਤੇ ਉਸ ਵੇਲੇ ਫਿਰ ਡਿਡਕਟੇਬਲ ਘਟ ਜਾਂਦਾ, ਜਿੱਦਾਂ ਕਿ ਆਮ ਕਰਕੇ ਇੰਸ਼ੋਰੈਂਸ। ਹੁਣ ਇਸ ਮਾਮਲੇ ਦੇ ਵਿੱਚ ਲੋਕਾਂ ਦੀ ਜੇਬ ਦੇ ਉੱਤੇ ਸਿੱਧਾ ਸਿੱਧਾ ਅਸਰ ਪੈ ਰਿਹਾ। ਕਸੂਰ ਕਿਸੇ ਦਾ ਨਹੀਂ ਇਹਦੇ ਵਿੱਚ, ਨਾ ਇੰਸ਼ੋਰੈਂਸ ਕੰਪਨੀ ਦਾ ਕਸੂਰ ਆ, ਨਾ ਲੋਕਾਂ ਦਾ ਕਸੂਰ ਆ। ਮੀਂਹ ਆ ਗਿਆ, ਹਨੇਰੀ ਆ ਗਈ, ਤੂਫਾਨ ਆ ਗਿਆ, ਕਿਤੇ ਹੜ੍ਹ ਆ ਗਏ, ਤਬਾਹ ਹੋ ਗਏ। ਇਹ ਅਮਰੀਕਾ ਦੇ ਵਿੱਚ ਸਮੱਸਿਆ ਵੱਡੀ ਆ। ਇੱਥੇ ਤੇ ਚਲੋ ਹੋ ਰਿਹਾ, ਚਲੋ ਮਹਿੰਗਾ ਹੋ ਰਿਹਾ। ਕੈਲੀਫੋਰਨੀਆ ਦੇ ਕੁਝ ਇਲਾਕਿਆਂ ਦੇ ਵਿੱਚ ਇੰਸ਼ੋਰੈਂਸ ਕੰਪਨੀਆਂ ਹੱਥ ਹੀ ਖੜੇ ਕਰ ਰਹੀਆਂ ਕਿ ਨਹੀਂ, ਇੰਸ਼ੋਰੈਂਸ ਕਰਨਾ ਹੀ ਨਹੀਂ, ਵੀ ਤੁਹਾਡੇ ਤੇ ਜੰਗਲ ਦੀ ਅੱਗ ਦੂਜੇ ਦਿਨ ਲੱਗੀ ਰਹਿੰਦੀ ਹੈ, ਪੈਸੇ ਸਾਨੂੰ ਦੇਣੇ ਪੈ ਰਹੇ ਆ। ਹੁਣ ਕਈ ਪਾਲਿਸੀਜ਼ ਨੇ, ਤੁਸੀਂ ਬਚਾ ਸਕਦੇ ਆ ਕਿ ਜਿਹੜਾ ਹੋਮ ਜਾਂ ਕਾਰ ਇੰਸ਼ੋਰੈਂਸ ਸੇਮ ਕੰਪਨੀ ਤੇ ਲੈ ਲਓ, ਇਹਨੂੰ ਜਿਹੜਾ ਬੰਡਲਿੰਗ ਕਹਿੰਦੇ ਆ, ਫੇਰ ਚਾਰ ਪੈਸੇ ਉਹਦੇ ਚ ਬਚ ਜਾਂਦੇ ਆ। ਆਪਣੇ ਘਰ ਦੇ ਵਿੱਚ ਫੀਚਰ ਚੰਗੇ ਲਾ ਲਓ, ਫਾਇਰ ਪ੍ਰੂਫ ਸਾਈਡਿੰਗ ਲਾ ਲਓ, ਜਾਂ ਜਿਹੜੇ ਸੰਪ ਪੰਪ ਲਾ ਲਓ, ਜਾਂ ਸਟਾਰਮ ਪ੍ਰੂਫ ਵਿੰਡੋਜ਼ ਲਾ ਲਓ, ਅਲਾਰਮ ਸਿਸਟਮ ਲਾ ਲਓ, ਤੁਹਾਡੇ ਉਹ ਸਾਰੇ ਕੁਝ ਦੇ ਨਾਲ ਜਿਹੜਾ ਘਰ ਆ ਉਹ ਪ੍ਰੋਟੈਕਟ ਹੋ ਜਾਂਦਾ ਤੇ ਫਿਰ ਅਲਟੀਮੇਟਲੀ ਤੁਹਾਡੀ ਇੰਸ਼ੋਰੈਂਸ ਕਾਸਟ ਥੋੜੀ ਬਹੁਤੀ ਹੋ ਜਾਂਦੀ। ਸਪੈਸ਼ਲ ਡਿਸਕਾਊਂਟ ਹੁੰਦੇ ਆ ਕਈ ਵਾਰੀ ਬਜ਼ੁਰਗਾਂ ਦੇ ਲਈ ਜਾਂ ਮਿਲਟਰੀ ਵਾਲਿਆਂ ਦੇ ਲਈ ਜਾਂ ਜਿਹੜੇ ਪੁਰਾਣੇ ਕਸਟਮਰ ਹੋਣ, ਉਹਦੇ ਬਾਰੇ ਪਤਾ ਕਰ ਲਓ, ਸ਼ਾਪ ਅਰਾਊਂਡ ਕਰ ਲਓ। ਪਰ ਰਹੋ ਤਿਆਰ, ਕਲਾਈਮੇਟ ਕਰਕੇ ਇੰਸ਼ੋਰੈਂਸ ਦੀਆਂ ਜਿਹੜੀਆਂ ਕੀਮਤਾਂ ਆ ਵੱਧ ਰਹੀਆਂ ਔਰ ਲੋਕਾਂ ਦੇ ਕੋਲ ਕੈਨੇਡਾ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਕੋਲ ਉਹ ਅੰਡਰ ਇੰਸ਼ੋਰੈਂਸ। ਮਤਲਬ ਕੀ ਆ ਕਿ ਉਹਨਾਂ ਦੇ ਕੋਲ ਆਪਣਾ ਘਰ ਬਣਾਉਣ ਦੇ ਲਈ ਦੁਬਾਰਾ ਪੂਰਾ ਇੰਸ਼ੋਰੈਂਸ ਹੀ ਹੈ ਨਹੀਂ ਜੇ ਕਿਸੇ ਕੁਦਰਤੀ ਆਫਤ ਦੇ ਵਿੱਚ ਹੋ ਜਾਂਦਾ ਹੈ। ਕੰਸਟਰਕਸ਼ਨ ਕਾਸਟ ਤੇ ਉਹ ਸਾਰਾ ਕੁਝ ਉਹਨਾਂ ਦੀ ਦੇ ਵੱਡਾ ਸੰਕਟ ਪੈਦਾ ਕਰ ਰਹੀ ਹੈ। ਅਗਲੀ ਗੱਲਬਾਤ, ਇੱਕ ਰਿਪੋਰਟ ਤੋਂ ਇਹ ਪਤਾ ਲੱਗਾ ਕਿ ਜਿਹੜੇ ਸੀਨੀਅਰਸ ਨੇ ਉਹ ਡਾਊਨ ਸਾਈਜ਼ ਨਹੀਂ ਕਰ ਰਹੇ। ਮਤਲਬ ਇਹ ਆ ਕਿ ਇੱਕ ਬੰਦੇ ਨੇ ਘਰ ਲਿਆ, ਉਹ ਘਰ ਵੱਡਾ ਲੈ ਲਿਆ ਤੇ ਉਹ ਘਰ ਵਿੱਚ ਸਾਰਾ ਪਰਿਵਾਰ ਰਹਿੰਦਾ ਜਾਂ ਕੁਝ ਵੀ ਆ। ਬਾਅਦ ਦੇ ਵਿੱਚ ਉਹ ਬਜ਼ੁਰਗ ਹੋ ਗਿਆ। ਬਜ਼ੁਰਗ ਹੋਣ ਤੋਂ ਬਾਅਦ ਕਈ ਵਾਰੀ ਬੱਚੇ ਘਰਾਂ ਚੋਂ ਇੱਧਰ ਉੱਧਰ ਮੂਵ ਹੋ ਜਾਂਦੇ ਆ, ਉਹ ਡਾਊਨ ਸਾਈਜ਼ ਕਰ ਲੈਂਦੇ ਹੋ, ਸਾਨੂੰ ਵੱਡੇ ਘਰ ਦੀ ਲੋੜ ਨਹੀਂ, ਆਪਾਂ ਹੁਣ ਇੱਕ ਅਪਾਰਟਮੈਂਟ ਲੈ ਲੈਂਦੇ ਆ ਜਾਂ ਕੁਝ ਹੋਰ ਜਿਹੜਾ ਛੋਟੇ ਥਾਂ ਦੇ ਉੱਤੇ ਚਲੇ ਜਾਂਦੇ ਆ। ਹੁਣ ਜਿਹੜਾ ਟ੍ਰੈਂਡ ਚੱਲ ਰਿਹਾ ਕੈਨੇਡਾ ਦੇ ਵਿੱਚ, ਬਜ਼ੁਰਗ ਛੋਟੇ ਘਰ ਦੇ ਵਿੱਚ ਮੂਵ ਨਹੀਂ ਹੋ ਰਹੇ। ਹੁਣ ਜੇ ਉਹ ਮੂਵ ਨਹੀਂ ਹੋ ਰਹੇ ਤੇ ਉਹਦੇ ਉਹਦੇ ਕਾਰਨ ਨੇ ਉਹਨਾਂ ਦੇ ਬਹੁਤ ਸਾਰੇ ਕਿ ਉਹ ਕਿਉਂ ਨਹੀਂ। ਇੱਕ ਤੇ ਡਾਊਨ ਸਾਈਜ਼ ਜਦੋਂ ਤੁਸੀਂ ਕਰਦੇ ਹੋ, ਵੱਡੇ ਘਰ ਤੋਂ ਛੋਟਾ ਘਰ ਲੈਂਦੇ, ਜਦੋਂ ਤੁਹਾਡੀਆਂ ਲੋੜਾਂ ਘਟ ਜਾਂਦੀਆਂ, ਉੱਥੇ ਚਾਰ ਪੈਸੇ ਬਚਦੇ ਆ। ਵੀ ਬਹੁਤ ਸਾਰੇ ਸੀਨੀਅਰ ਜਿਹੜੇ ਆ ਉਹ ਹੁਣ ਉਹ ਪੈਸੇ ਦੀ ਵੀ ਪਰਵਾਹ ਨਹੀਂ ਕਰ ਰਹੇ। ਉਹ ਕਹਿੰਦੇ ਸਾਨੂੰ ਪੈਸੇ ਦੀ ਨਹੀਂ ਸਮੱਸਿਆ, ਵੀ ਹੁਣ ਬੁਢਾਪੇ ਦੇ ਵਿੱਚ ਅਸੀਂ ਜਿਹੜੇ ਘਰ 'ਚ ਰਹਿੰਦੇ ਅਸੀਂ ਇਹਦੇ 'ਚ ਹੀ ਰਹਿਣਾ। ਮੂਵਿੰਗ ਬਹੁਤ ਔਖੀ ਹੋਈ ਆ ਉਹਨਾਂ ਲਈ, ਕਿਉਂਕਿ ਉਹ ਕਹਿੰਦੇ ਮੂਵਿੰਗ ਸਟ੍ਰੈਸਫੁਲ ਆ ਸਟ੍ਰੈਸਫੁਲ ਆ। ਇੱਕ ਤੇ ਇਮੋਸ਼ਨਲੀ ਬੰਦਾ ਜਿਹੜੇ ਘਰ ਦੇ ਵਿੱਚ ਲੰਬਾ ਸਮਾਂ ਰਹਿ ਗਿਆ, ਉਹਦੇ ਨਾਲ ਅਟੈਚ ਹੋਇਆ ਹੁੰਦਾ, ਉਹਦੇ ਗੁਆਂਢੀਆਂ ਨਾਲ, ਉੱਥੇ ਦੇ ਸਟੋਰਾਂ ਦਾ ਪਤਾ ਹੁੰਦਾ, ਸਾਰੇ ਕੁਝ ਦਾ, ਉਹ ਮੂਵ ਨਹੀਂ ਕਰਨਾ ਚਾਹੁੰਦਾ, ਖਾਸ ਕਰ ਜਦੋਂ ਉਹ ਬਜ਼ੁਰਗ ਹੋ ਜਾਵੇ। ਤੇ ਦੂਜਾ ਆਰਥਿਕ ਤੌਰ ਦੇ ਉੱਤੇ ਜੇ ਉਹ ਮੂਵ ਹੋਊਗਾ ਤੇ ਉਹ ਕਈ ਕੁਝ ਉਹਦੇ ਵਿੱਚ ਹੈਗਾ ਲੱਭਣਾ ਪਊਗਾ। ਲੰਬੀਆਂ ਕਈ ਵਾਰੀ ਯਾਦਾਂ ਉਹਨਾਂ ਘਰਾਂ ਦੇ ਨਾਲ ਹੁੰਦੀਆਂ। ਕਈ ਸੀਨੀਅਰ ਜਿਹੜੇ ਉਹ ਚਾਹੁੰਦੇ ਆ ਕਿ ਐਸੇ ਨੇਬਰਹੁੱਡ ਦੇ ਵਿੱਚ ਰਹੀਏ, ਪਰ ਉਹ ਛੋਟੇ ਘਰ 'ਚ ਜਾਣਾ ਨਹੀਂ ਚਾਹੁੰਦੇ। ਜਿਹੜੇ ਉਹ ਮਤਲਬ ਦੂਜਾ ਉਹ ਮਤਲਬ ਈਜ਼ੀ ਟੂ ਐਕਸੈਸ ਚਾਹੁੰਦੇ ਆ। ਦੂਜਾ ਉਹਨਾਂ ਨੂੰ ਵੀ ਗਾਰਡਨ ਚਾਹੀਦਾ, ਉਹ ਵੀ ਚਾਹੁੰਦੇ ਆ ਹੁਣ ਕਿ ਅਸੀਂ ਵੀ ਪਾਰਟੀਆਂ ਹੋਸਟ ਕਰਨੀਆਂ, ਸਾਡੇ ਕੋਲੇ ਸਮਾਂ ਹੈਗਾ ਆ। ਦੂਜਾ ਡਾਟਾ ਇਹ ਦੱਸ ਰਿਹਾ ਇਸ ਵੇਲੇ ਕਿ ਜਿਹੜੇ ਪਝੱਤਰ ਤੋਂ ਉੱਤੇ ਉਮਰ ਵਾਲੇ ਕੁਝ ਲੋਕ ਹੀ ਆ ਜਿਹੜੇ ਘਰ ਵੇਚ ਕੇ ਛੋਟੇ ਘਰ ਦੇ ਵਿੱਚ ਜਾਂਦੇ ਆ। ਲੋਕ ਅਸਲ ਦੇ ਵਿੱਚ ਉਸੇ ਘਰ ਨੂੰ ਚੂਜ਼ ਕਰ ਰਹੇ ਆ। ਹੋ ਕੀ ਰਿਹਾ ਇਹਦੇ ਨਾਲ ਹੁਣ? ਰੌਲਾ ਕੀ ਹੈ? ਕਰ ਲੈਣ, ਇਹਦੇ ਵਿੱਚ ਕੋਈ ਇਤਰਾਜ਼ ਨਹੀਂ ਕਿਸੇ ਨੂੰ। ਮਸਲਾ ਇੱਥੇ ਪੈਦਾ ਹੋ ਰਿਹਾ ਕਿ ਜੇ ਉਹ ਛੋਟੇ ਘਰ ਦੇ ਵਿੱਚ ਜਾਣਗੇ ਤੇ ਉਹ ਘਰ ਵਿਹਲਾ ਹੋਊਗਾ, ਵਿਹਲਾ ਹੋਊਗਾ, ਉਹ ਘਰ ਵਿਕੂਗਾ, ਉਹ ਘਰ ਵਿਕੂਗਾ ਤੇ ਜਿਹੜਾ ਮਾਰਕੀਟ ਦੇ ਵਿੱਚ ਆਉਣਾ ਚਾਹੁੰਦਾ, ਜਿਹਨੇ ਹਜੇ ਆਪਣੀ ਪੂਰੀ ਉਮਰ ਕੱਢਣੀ ਆ, ਉਹ ਘਰ ਦੇ ਵਿੱਚ ਜਾ ਸਕਦਾ। ਉਹ ਘਰ ਵਿਹਲਾ ਨਹੀਂ ਹੋ ਰਿਹਾ ਤੇ ਉਹ ਲੋਕ ਉਸ ਘਰ ਦੇ ਵਿੱਚ ਇਸ ਵੇਲੇ ਨਹੀਂ ਜਾ ਰਹੇ। ਸੋ ਕਿਉਂਕਿ ਸੀਨੀਅਰ ਮੂਵ ਨਹੀਂ ਹੋ ਰਿਹਾ ਤੇ ਜਿਹੜੀ ਹਾਊਸਿੰਗ ਚੇਨ ਆ ਪੂਰੀ ਦੀ ਪੂਰੀ ਸਲੋ ਹੋ ਗਈ ਆ, ਵੱਡੇ ਘਰ ਜਿਹੜੇ ਹੈਗੇ ਆ ਬਾਇਰ ਮੂਵ ਅਪ ਨਹੀਂ ਹੋ ਰਿਹਾ ਤੇ ਫਸਟ ਟਾਈਮ ਜਿਹੜੇ ਹੋਮ ਬਾਇਰ ਆ ਉਹ ਇਹਦੇ ਵਿੱਚ ਦਾਖਲ ਨਹੀਂ ਹੋ ਸਕਦੇ। ਜਿਹੜੀ ਮੂਵਿੰਗ ਆ ਉਹਦੇ ਵਿੱਚ ਲੀਗਲ ਫੀਸ ਆ, ਜੇ ਰੀਅਲਟਰ ਦੀ ਫੀਸ ਆ, ਮੂਵਿੰਗ ਕਾਸਟ ਆ, ਟੈਕਸ ਆ, ਇਹ ਸਾਰੇ ਕਾਰਨਾਂ ਕਰਕੇ ਉਹ ਕਹਿੰਦੇ ਵੀ ਕੀ ਫਾਇਦਾ, ਆਪਾਂ ਕਿਉਂ ਉਧਰਲੇ ਘਰ ਦੇ ਵਿੱਚ ਜਾਣਾ। ਜੇ ਸਰਕਾਰ ਇਸ ਕੰਮ ਦੇ ਵਿੱਚ ਕੁਝ ਮਦਦ ਕਰਦੇ ਵੀ ਉਹਨਾਂ ਨੂੰ ਜੀਐਸਟੀ ਰਿਬੇਟ ਆਫਰ ਕਰਦੇ ਵੀ ਤੁਸੀਂ ਘਰ ਮੂਵ ਕਰਦੇ ਤੁਹਾਡੇ ਤੇ ਟੈਕਸ ਨਹੀਂ, ਜੀਐਸਟੀ ਦੀ ਰਿਬੇਟ ਦੇ ਦਿੰਦੇ ਆ ਤੇ ਜਿਹੜੇ ਫਸਟ ਟਾਈਮ ਹੋਮ ਬਾਇਰ ਹੈਗੇ ਆ, ਪਰ ਜਿਹੜੇ ਆ ਉਹ ਜਿਹੜੀ ਉਹ ਉਹ ਮਤਲਬ ਫਸਟ ਟਾਈਮ ਹੋਮ ਬਾਇਰ ਨੂੰ ਜਿਹੜੀ ਹੈਲਪ ਦਿੱਤੀ ਜਾ ਰਹੀ ਆ, ਜੀਐਸਟੀ ਰਿਬੇਟ ਆ ਜਾਂ ਉਹ ਆ, ਇਹੀ ਹੈਲਪ ਜੇ ਸੀਨੀਅਰ ਨੂੰ ਦੇ ਦਿੱਤੀ ਜਾਵੇ ਕਿ ਤੁਹਾਡੇ ਤੇ ਕੋਈ ਟੈਕਸ ਨਹੀਂ ਜਾਂ ਕੁਝ ਨਹੀਂ, ਉਹਦੇ ਨਾਲ ਕਾਫੀ ਜ਼ਿਆਦਾ ਬਚਾਅ ਹੋ ਸਕਦਾ। ਪਰ ਮਾਮਲਾ ਇਸ ਵੇਲੇ ਇਹ ਚਰਚਾ ਦੇ ਵਿੱਚ ਆ ਕਿ ਇਹਦਾ ਕੀ ਹੱਲ ਹੋਣਾ ਚਾਹੀਦਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਦੇ ਨਾਲ।